ਦੇ ਹੋ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਅੱਜ ਮੰਗਣੀ ਹੋਈ ਆ ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜਦੋਂ ਰਿੰਕੂ ਸਿੰਘ ਦੇ ਵੱਲੋਂ ਮੁੰਦਰੀ ਪਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਤਾਂ ਅੱਖਾਂ ਚੋਂ ਹੰਝੂ ਪੂੰਝਦੀ ਹੋਈ ਪ੍ਰਿਆ ਨਜ਼ਰ ਆਉਂਦੀ ਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਰਿੰਕੂ ਸਿੰਘ ਆਈਪੀਐਲ ਦੇ ਵਿੱਚ ਜਿੱਥੇ ਕੇਕੇਆਰ ਦੇ ਲਈ ਖੇਡਦੇ ਨੇ, ਉੱਥੇ ਹੀ ਭਾਰਤੀ ਟੀਮ ਦਾ ਵੀ ਰਿੰਕੂ ਸਿੰਘ ਹਿੱਸਾ ਨੇ। ਟੀ ਟਵੰਟੀ ਕ੍ਰਿਕਟ ਦੇ ਵਿੱਚ ਜਾਂ ਵਨਡੇ ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਦਾ ਹਿੱਸਾ ਬਣ ਚੁੱਕੇ ਨੇ। ਪਰ ਉੱਥੇ ਹੀ ਅੱਜ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਸ਼ ਭਰ ਤੋਂ ਰਿੰਕੂ ਸਿੰਘ ਅਤੇ ਪ੍ਰਿਆ ਨੂੰ ਲੋਕਾਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਆ, ਉੱਥੇ ਹੀ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ-ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਦੇਖਣ ਨੂੰ ਮਿਲੀਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਜੋੜੇ ਨੂੰ ਵਧਾਈ ਦਿੱਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਰਿੰਕੂ ਸਿੰਘ ਅਤੇ ਸੰਸਦ ਪ੍ਰਿਆ ਸਰੋਜ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਦੇ ਅਫੇਅਰ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਦੋਵਾਂ ਦੇ ਵੱਲੋਂ ਫਿਰ ਇਹ ਕਲੀਅਰ ਕੀਤਾ ਗਿਆ ਸੀ ਕਿ ਉਹ ਜਲਦ ਮੰਗਣੀ ਕਰਵਾਉਣ ਜਾ ਰਹੇ ਨੇ ਤੇ ਅੱਜ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਨੇ। ਦੱਸ ਦਈਏ ਕਿ ਹੁਣ ਜਲਦ ਜਿਹੜਾ ਵਿਆਹ ਦੇ ਬਾਰੇ ਵੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਿਆ ਕਿ ਜਲਦ ਹੀ ਵਿਆਹ ਜੋ ਕਰਵਾਇਆ ਜਾਏਗਾ ਦੋਵਾਂ ਦੇ ਵੱਲੋਂ ਤੇ ਉਹ ਵੀ ਸਮਾਗਮ ਵੱਡੇ ਪੱਧਰ ਤੇ ਹੋਏਗਾ। ਉੱਥੇ ਦੱਸ ਦਈਏ ਕਿ ਕ੍ਰਿਕਟਰ ਰਿੰਕੂ ਸਿੰਘ ਆਈਪੀਐਲ ਦੇ ਦੌਰਾਨ ਚਰਚਾ ਦੇ ਵਿੱਚ ਆਏ ਸੀ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਪੰਜ ਛੱਕੇ ਜਿਹੜੇ ਇੱਕ ਓਵਰ ਦੇ ਵਿੱਚ ਲਗਾਏ ਗਏ ਸੀ, ਉਸ ਤੋਂ ਬਾਅਦ ਰਿੰਕੂ ਸਿੰਘ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਰਿੰਕੂ ਸਿੰਘ ਨੂੰ ਭਾਰਤੀ ਟੀਮ ਦੇ ਵਿੱਚ ਥਾਂ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭਾਰਤੀ ਟੀਮ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ ਤੇ ਇਸੇ ਦੌਰਾਨ ਅੱਜ ਦੋਵਾਂ ਦੀ ਮੰਗਣੀ ਜਦੋਂ ਹੁੰਦੀ ਆ ਤਾਂ ਉਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਐਮ ਜੋ ਐਮਪੀ ਨੇ ਪ੍ਰਿਆ ਸਰੋਜ, ਉਹ ਕਾਫੀ ਜ਼ਿਆਦਾ ਭਾਵੁਕ ਵੀ ਨਜ਼ਰ ਆਉਂਦੇ ਨੇ। ਤਾਂ ਲਖਨਊ ਦੇ ਵਿੱਚ ਇਹ ਸਮਾਗਮ ਹੋਇਆ ਜਿੱਥੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝੇ ਨੇ। ਉੱਥੇ ਦੱਸ ਦਈਏ ਕਿ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਜੋ ਹੰਝੂ ਆਉਂਦੇ ਨੇ, ਉਹ ਤਸਵੀਰਾਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਜਿੱਥੇ ਰਿੰਕੂ ਸਿੰਘ ਅਤੇ ਪ੍ਰਿਆ ਸਰੋਜ ਤੁਹਾਨੂੰ ਨਜ਼ਰ ਆ ਰਹੇ ਨੇ, ਉੱਥੇ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ ਜੁੜੀਆਂ ਕਈ ਹਸਤੀਆਂ ਵੀ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਜੇਕਰ ਰਾਜਨੀਤਿਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਅਖਿਲੇਸ਼ ਯਾਦਵ, ਡਿੰਪਲ ਯਾਦਵ ਦੇ ਸਣੇ ਜਯਾ ਬੱਚਨ ਵੀ ਇਸ ਸਮਾਗਮ ਦਾ ਹਿੱਸਾ ਸਨ। ਉੱਥੇ ਹੀ ਜੇਕਰ ਬਾਲੀਵੁੱਡ ਦੇ ਨਾਲ ਜੁੜੀਆਂ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਕਈ ਅਦਾਕਾਰ ਵੀ ਇਸ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਤਾਂ ਛੇ ਮਹੀਨੇ ਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਵਿਆਹ ਦੋਵਾਂ ਦੇ ਵੱਲੋਂ ਕਰਵਾਇਆ ਜਾਏਗਾ। ਜੇਕਰ ਤਰੀਕ ਦੀ ਗੱਲ ਕਰੀਏ ਤਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੱਸਿਆ ਜਾ ਰਿਹਾ ਕਿ ਵਾਰਾਣਸੀ ਦੇ ਵਿੱਚ ਦੋਵਾਂ ਦਾ ਵਿਆਹ ਹੋਏਗਾ, ਇੱਕ ਸਮਾਗਮ ਜਿਹੜਾ ਰੱਖਿਆ ਜਾਏਗਾ। ਤੇ ਉਸ ਤੋਂ ਪਹਿਲਾਂ ਅੱਜ ਦੀ ਜੇਕਰ ਗੱਲ ਕਰੀਏ ਤਾਂ ਜਿੱਥੇ ਕ੍ਰਿਕਟਰ ਜੋ ਰਿੰਕੂ ਸਿੰਘ ਦੇ ਸਾਥੀ ਖਿਡਾਰੀ ਨੇ, ਫਿਲਮੀ ਸਿਤਾਰੇ, ਉੱਥੇ ਹੀ ਸਮਾਜ ਸੇਵੀ ਜੋ ਲੋਕ ਸ਼ਾਮਲ ਹੋਏ ਨੇ, ਤਾਂ ਨਾਲ ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਇਸ ਸਮਾਗਮ ਦਾ ਹਿੱਸਾ ਬਣੀਆਂ ਨੇ। ਜੇਕਰ B C C I ਦੀ ਗੱਲ ਕਰੀਏ ਤਾਂ ਰਾਜੀਵ ਸ਼ੁਕਲਾ, ਪੂਰਵ ਕ੍ਰਿਕਟਰ ਜੋ ਸਾਬਕਾ ਕ੍ਰਿਕਟਰ ਪਿਊਸ਼ ਚਾਵਲਾ ਤੇ ਪ੍ਰਵੀਨ ਕੁਮਾਰ ਨੇ, ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ। ਉੱਥੇ ਹੀ ਸਭ ਤੋਂ ਅਹਿਮ ਗੱਲ ਹੈ ਕਿ ਜਿਸ ਗੇਂਦਬਾਜ਼ ਦੀਆਂ ਬਾਲਾਂ ਦੇ ਉੱਪਰ ਪੰਜ ਛੱਕੇ ਲਗਾ ਕੇ ਰਿੰਕੂ ਸਿੰਘ ਚਰਚਾ ਦੇ ਵਿੱਚ ਆਏ ਸੀ, ਉਹ ਵੀ ਇਸ ਸਮਾਗਮ ਦਾ ਹਿੱਸਾ ਬਣੇ। ਤਾਂ ਯਸ਼ ਦਿਆਲ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ, ਤਾਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਰਿੰਕੂ ਸਿੰਘ ਜਿਹੜੇ ਪ੍ਰਿਆ ਸਰੋਜ ਦੇ ਨਾਲ ਇਸ ਸਮੇਂ ਉਹਨਾਂ ਦੀ ਮੰਗਣੀ ਹੋਈ ਆ, ਤਾਂ ਉਹ ਤਸਵੀਰਾਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਦੇ ਵਿੱਚ ਪ੍ਰਿਆ ਸਰੋਜ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਿੰਕੂ ਸਿੰਘ ਦੱਸਦੇ ਕਿ ਆਈ ਪੀ ਐਲ ਦੇ ਵਿੱਚ ਕਲਕੱਤਾ ਦੀ ਟੀਮ ਦੇ ਲਈ ਖੇਡਦੇ ਨੇ ਅਤੇ ਹੁਣ ਇੰਡੀਅਨ ਟੀਮ ਦਾ ਵੀ ਇੱਕ ਅਹਿਮ ਹਿੱਸਾ ਨੇ। ਤੇ ਇਸੇ ਵਿਚਕਾਰ ਜੇਕਰ ਐਮਪੀ ਪ੍ਰਿਆ ਸਰੋਜ ਦੀ ਗੱਲ ਕਰੀਏ ਤਾਂ ਉਹ ਸਮਾਜਵਾਦੀ ਪਾਰਟੀ ਦੇ ਵੱਲੋਂ ਐਮਪੀ ਨੇ ਅਤੇ ਸੰਸਦ ਦੇ ਵਿੱਚ ਅਕਸਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕਦੇ ਹੋਏ ਨਜ਼ਰ ਆਉਂਦੇ ਨੇ, ਤੇ ਰਿੰਕੂ ਸਿੰਘ ਦੂਜੇ ਪਾਸੇ ਕ੍ਰਿਕਟ ਦੇ ਗਰਾਊਂਡ ਦੇ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਨੇ। ਕਦੇ ਕਲਕੱਤਾ ਦੀ ਟੀਮ ਦੇ ਲਈ ਤੇ ਕਦੇ ਭਾਰਤ ਦੇ ਲਈ ਰਿੰਕੂ ਸਿੰਘ ਖੇਡਦੇ ਨੇ। ਤਾਂ ਸਟਾਰ ਕ੍ਰਿਕਟਰ ਰਿੰਕੂ ਸਿੰਘ ਅਤੇ ਐਸਪੀ ਸੰਸਦ ਪ੍ਰਿਆ ਸਰੋਜ ਦੋਵੇਂ ਇੱਕ ਦੂਜੇ ਦੇ ਹੋ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਅੱਜ ਮੰਗਣੀ ਹੋਈ ਆ, ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜਦੋਂ ਰਿੰਕੂ ਸਿੰਘ ਦੇ ਵੱਲੋਂ ਮੁੰਦਰੀ ਪਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਤਾਂ ਅੱਖਾਂ ਚੋਂ ਹੰਝੂ ਪੂੰਝਦੀ ਹੋਈ ਪ੍ਰਿਆ ਨਜ਼ਰ ਆਉਂਦੀ ਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਰਿੰਕੂ ਸਿੰਘ ਆਈ ਪੀ ਐਲ ਦੇ ਵਿੱਚ ਜਿੱਥੇ ਕੇ ਕੇ ਆਰ ਦੇ ਲਈ ਖੇਡਦੇ ਨੇ, ਉੱਥੇ ਹੀ ਭਾਰਤੀ ਟੀਮ ਦਾ ਵੀ ਰਿੰਕੂ ਸਿੰਘ ਹਿੱਸਾ ਨੇ। ਟੀ ਟਵੰਟੀ ਕ੍ਰਿਕਟ ਦੇ ਵਿੱਚ ਜਾਂ ਵਨਡੇ ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਦਾ ਹਿੱਸਾ ਬਣ ਚੁੱਕੇ ਨੇ। ਪਰ ਉੱਥੇ ਹੀ ਅੱਜ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਸ਼ ਭਰ ਤੋਂ ਰਿੰਕੂ ਸਿੰਘ ਅਤੇ ਪ੍ਰਿਆ ਨੂੰ ਲੋਕਾਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਆ, ਉੱਥੇ ਹੀ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ-ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਦੇਖਣ ਨੂੰ ਮਿਲੀਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਜੋੜੇ ਨੂੰ ਵਧਾਈ ਦਿੱਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਰਿੰਕੂ ਸਿੰਘ ਅਤੇ ਸੰਸਦ ਪ੍ਰਿਆ ਸਰੋਜ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਦੇ ਅਫੇਅਰ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਦੋਵਾਂ ਦੇ ਵੱਲੋਂ ਫਿਰ ਇਹ ਕਲੀਅਰ ਕੀਤਾ ਗਿਆ ਸੀ ਕਿ ਉਹ ਜਲਦ ਮੰਗਣੀ ਕਰਵਾਉਣ ਜਾ ਰਹੇ ਨੇ, ਤੇ ਅੱਜ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਨੇ। ਦੱਸ ਦਈਏ ਕਿ ਹੁਣ ਜਲਦ ਜਿਹੜਾ ਵਿਆਹ ਦੇ ਬਾਰੇ ਵੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਿਆ ਕਿ ਜਲਦ ਹੀ ਵਿਆਹ ਜੋ ਕਰਵਾਇਆ ਜਾਏਗਾ ਦੋਵਾਂ ਦੇ ਵੱਲੋਂ, ਤੇ ਉਹ ਵੀ ਸਮਾਗਮ ਵੱਡੇ ਪੱਧਰ ਤੇ ਹੋਏਗਾ। ਉੱਥੇ ਦੱਸ ਦਈਏ ਕਿ ਕ੍ਰਿਕਟਰ ਰਿੰਕੂ ਸਿੰਘ ਆਈ ਪੀ ਐਲ ਦੇ ਦੌਰਾਨ ਚਰਚਾ ਦੇ ਵਿੱਚ ਆਏ ਸੀ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਪੰਜ ਛੱਕੇ ਜਿਹੜੇ ਇੱਕ ਓਵਰ ਦੇ ਵਿੱਚ ਲਗਾਏ ਗਏ ਸੀ, ਉਸ ਤੋਂ ਬਾਅਦ ਰਿੰਕੂ ਸਿੰਘ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਰਿੰਕੂ ਸਿੰਘ ਨੂੰ ਭਾਰਤੀ ਟੀਮ ਦੇ ਵਿੱਚ ਥਾਂ ਵੀ ਦਿੱਤਾ ਗਿਆ ਸੀ। ਇਸ ਤੋਂ ਬਾਅਦ ਭਾਰਤੀ ਟੀਮ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ ਤੇ ਇਸੇ ਦੌਰਾਨ ਅੱਜ ਦੋਵਾਂ ਦੀ ਮੰਗਣੀ ਜਦੋਂ ਹੁੰਦੀ ਆ ਤਾਂ ਉਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਐਮ ਜੋ ਐਮਪੀ ਨੇ ਪ੍ਰਿਆ ਸਰੋਜ, ਉਹ ਕਾਫੀ ਜ਼ਿਆਦਾ ਭਾਵੁਕ ਵੀ ਨਜ਼ਰ ਆਉਂਦੇ ਨੇ। ਤਾਂ ਲਖਨਊ ਦੇ ਵਿੱਚ ਇਹ ਸਮਾਗਮ ਹੋਇਆ ਜਿੱਥੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝੇ ਨੇ। ਉੱਥੇ ਦੱਸ ਦਈਏ ਕਿ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਜੋ ਹੰਝੂ ਆਉਂਦੇ ਨੇ, ਉਹ ਤਸਵੀਰਾਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਜਿੱਥੇ ਰਿੰਕੂ ਸਿੰਘ ਅਤੇ ਪ੍ਰਿਆ ਸਰੋਜ ਤੁਹਾਨੂੰ ਨਜ਼ਰ ਆ ਰਹੇ ਨੇ, ਉੱਥੇ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ ਜੁੜੀਆਂ ਕਈ ਹਸਤੀਆਂ ਵੀ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਜੇਕਰ ਰਾਜਨੀਤਿਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਅਖਿਲੇਸ਼ ਯਾਦਵ, ਡਿੰਪਲ ਯਾਦਵ ਦੇ ਸਣੇ ਜਯਾ ਬੱਚਨ ਵੀ ਇਸ ਸਮਾਗਮ ਦਾ ਹਿੱਸਾ ਸਨ। ਉੱਥੇ ਹੀ ਜੇਕਰ ਬਾਲੀਵੁੱਡ ਦੇ ਨਾਲ ਜੁੜੀਆਂ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਕਈ ਅਦਾਕਾਰ ਵੀ ਇਸ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਤਾਂ ਛੇ ਮਹੀਨੇ ਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਵਿਆਹ ਦੋਵਾਂ ਦੇ ਵੱਲੋਂ ਕਰਵਾਇਆ ਜਾਏਗਾ। ਜੇਕਰ ਤਰੀਕ ਦੀ ਗੱਲ ਕਰੀਏ ਤਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੱਸਿਆ ਜਾ ਰਿਹਾ ਕਿ ਵਾਰਾਣਸੀ ਦੇ ਵਿੱਚ ਦੋਵਾਂ ਦਾ ਵਿਆਹ ਹੋਏਗਾ, ਇੱਕ ਸਮਾਗਮ ਜਿਹੜਾ ਰੱਖਿਆ ਜਾਏਗਾ। ਤੇ ਉਸ ਤੋਂ ਪਹਿਲਾਂ ਅੱਜ ਦੀ ਜੇਕਰ ਗੱਲ ਕਰੀਏ ਤਾਂ ਜਿੱਥੇ ਕ੍ਰਿਕਟਰ ਜੋ ਰਿੰਕੂ ਸਿੰਘ ਦੇ ਸਾਥੀ ਖਿਡਾਰੀ ਨੇ, ਫਿਲਮੀ ਸਿਤਾਰੇ, ਉੱਥੇ ਹੀ ਸਮਾਜ ਸੇਵੀ ਜੋ ਲੋਕ ਸ਼ਾਮਲ ਹੋਏ ਨੇ, ਤਾਂ ਨਾਲ ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਇਸ ਸਮਾਗਮ ਦਾ ਹਿੱਸਾ ਬਣੀਆਂ ਨੇ। ਜੇਕਰ ਬੀ ਸੀ ਸੀ ਆਈ ਦੀ ਗੱਲ ਕਰੀਏ ਤਾਂ ਰਾਜੀਵ ਸ਼ੁਕਲਾ, ਪੂਰਵ ਕ੍ਰਿਕਟਰ ਜੋ ਸਾਬਕਾ ਕ੍ਰਿਕਟਰ ਪਿਊਸ਼ ਚਾਵਲਾ ਤੇ ਪ੍ਰਵੀਨ ਕੁਮਾਰ ਨੇ, ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ। ਉੱਥੇ ਹੀ ਸਭ ਤੋਂ ਅਹਿਮ ਗੱਲ ਹੈ ਕਿ ਜਿਸ ਗੇਂਦਬਾਜ਼ ਦੀਆਂ ਬਾਲਾਂ ਦੇ ਉੱਪਰ ਪੰਜ ਛੱਕੇ ਲਗਾ ਕੇ ਰਿੰਕੂ ਸਿੰਘ ਚਰਚਾ ਦੇ ਵਿੱਚ ਆਏ ਸੀ, ਉਹ ਵੀ ਇਸ ਸਮਾਗਮ ਦਾ ਹਿੱਸਾ ਬਣੇ। ਤਾਂ ਯਸ਼ ਦਿਆਲ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ, ਤਾਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਰਿੰਕੂ ਸਿੰਘ ਜਿਹੜੇ ਪ੍ਰਿਆ ਸਰੋਜ ਦੇ ਨਾਲ ਇਸ ਸਮੇਂ ਉਹਨਾਂ ਦੀ ਮੰਗਣੀ ਹੋਈ ਆ, ਤਾਂ ਉਹ ਤਸਵੀਰਾਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਦੇ ਵਿੱਚ ਪ੍ਰਿਆ ਸਰੋਜ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਿੰਕੂ ਸਿੰਘ ਦੱਸਦੇ ਕਿ ਆਈ ਪੀ ਐਲ ਦੇ ਵਿੱਚ ਕਲਕੱਤਾ ਦੀ ਟੀਮ ਦੇ ਲਈ ਖੇਡਦੇ ਨੇ ਅਤੇ ਹੁਣ ਇੰਡੀਅਨ ਟੀਮ ਦਾ ਵੀ ਇੱਕ ਅਹਿਮ ਹਿੱਸਾ ਨੇ। ਤੇ ਇਸੇ ਵਿਚਕਾਰ ਜੇਕਰ ਐਮਪੀ ਪ੍ਰਿਆ ਸਰੋਜ ਦੀ ਗੱਲ ਕਰੀਏ ਤਾਂ ਉਹ ਸਮਾਜਵਾਦੀ ਪਾਰਟੀ ਦੇ ਵੱਲੋਂ ਐਮਪੀ ਨੇ ਅਤੇ ਸੰਸਦ ਦੇ ਵਿੱਚ ਅਕਸਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕਦੇ ਹੋਏ ਨਜ਼ਰ ਆਉਂਦੇ ਨੇ ਤੇ ਰਿੰਕੂ ਸਿੰਘ ਦੂਜੇ ਪਾਸੇ ਕ੍ਰਿਕਟ ਦੇ ਗਰਾਊਂਡ ਦੇ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਨੇ। ਕਦੇ ਕਲਕੱਤਾ ਦੀ ਟੀਮ ਦੇ ਲਈ ਤੇ ਕਦੇ ਭਾਰਤ ਦੇ ਲਈ ਰਿੰਕੂ ਸਿੰਘ ਖੇਡਦੇ ਨੇ। ਤਾਂ ਸਟਾਰ ਕ੍ਰਿਕਟਰ ਰਿੰਕੂ ਸਿੰਘ ਅਤੇ ਐਸਪੀ ਸੰਸਦ ਪ੍ਰਿਆ ਸਰੋਜ ਦੋਵੇਂ ਇੱਕ ਦੂਜੇ ਦੇ ਹੋ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਅੱਜ ਮੰਗਣੀ ਹੋਈ ਆ, ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜਦੋਂ ਰਿੰਕੂ ਸਿੰਘ ਦੇ ਵੱਲੋਂ ਮੁੰਦਰੀ ਪਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਤਾਂ ਅੱਖਾਂ ਚੋਂ ਹੰਝੂ ਪੂੰਝਦੀ ਹੋਈ ਪ੍ਰਿਆ ਨਜ਼ਰ ਆਉਂਦੀ ਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਰਿੰਕੂ ਸਿੰਘ ਆਈਪੀਐਲ ਦੇ ਵਿੱਚ ਜਿੱਥੇ ਕੇਕੇਆਰ ਦੇ ਲਈ ਖੇਡਦੇ ਨੇ, ਉੱਥੇ ਹੀ ਭਾਰਤੀ ਟੀਮ ਦਾ ਵੀ ਰਿੰਕੂ ਸਿੰਘ ਹਿੱਸਾ ਨੇ। ਟੀ ਟਵੰਟੀ ਕ੍ਰਿਕਟ ਦੇ ਵਿੱਚ ਜਾਂ ਵਨਡੇ ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਦਾ ਹਿੱਸਾ ਬਣ ਚੁੱਕੇ ਨੇ। ਪਰ ਉੱਥੇ ਹੀ ਅੱਜ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਸ਼ ਭਰ ਤੋਂ ਰਿੰਕੂ ਸਿੰਘ ਅਤੇ ਪ੍ਰਿਆ ਨੂੰ ਲੋਕਾਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਆ, ਉੱਥੇ ਹੀ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ-ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਦੇਖਣ ਨੂੰ ਮਿਲੀਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਜੋੜੇ ਨੂੰ ਵਧਾਈ ਦਿੱਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਰਿੰਕੂ ਸਿੰਘ ਅਤੇ ਸੰਸਦ ਪ੍ਰਿਆ ਸਰੋਜ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਦੇ ਅਫੇਅਰ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਦੋਵਾਂ ਦੇ ਵੱਲੋਂ ਫਿਰ ਇਹ ਕਲੀਅਰ ਕੀਤਾ ਗਿਆ ਸੀ ਕਿ ਉਹ ਜਲਦ ਮੰਗਣੀ ਕਰਵਾਉਣ ਜਾ ਰਹੇ ਨੇ ਤੇ ਅੱਜ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਨੇ। ਦੱਸ ਦਈਏ ਕਿ ਹੁਣ ਜਲਦ ਜਿਹੜਾ ਵਿਆਹ ਦੇ ਬਾਰੇ ਵੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਿਆ ਕਿ ਜਲਦ ਹੀ ਵਿਆਹ ਜੋ ਕਰਵਾਇਆ ਜਾਏਗਾ ਦੋਵਾਂ ਦੇ ਵੱਲੋਂ ਤੇ ਉਹ ਵੀ ਸਮਾਗਮ ਵੱਡੇ ਪੱਧਰ ਤੇ ਹੋਏਗਾ। ਉੱਥੇ ਦੱਸ ਦਈਏ ਕਿ ਕ੍ਰਿਕਟਰ ਰਿੰਕੂ ਸਿੰਘ ਆਈਪੀਐਲ ਦੇ ਦੌਰਾਨ ਚਰਚਾ ਦੇ ਵਿੱਚ ਆਏ ਸੀ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਪੰਜ ਛੱਕੇ ਜਿਹੜੇ ਇੱਕ ਓਵਰ ਦੇ ਵਿੱਚ ਲਗਾਏ ਗਏ ਸੀ, ਉਸ ਤੋਂ ਬਾਅਦ ਰਿੰਕੂ ਸਿੰਘ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਰਿੰਕੂ ਸਿੰਘ ਨੂੰ ਭਾਰਤੀ ਟੀਮ ਦੇ ਵਿੱਚ ਥਾਂ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭਾਰਤੀ ਟੀਮ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ ਤੇ ਇਸੇ ਦੌਰਾਨ ਅੱਜ ਦੋਵਾਂ ਦੀ ਮੰਗਣੀ ਜਦੋਂ ਹੁੰਦੀ ਆ ਤਾਂ ਉਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਐਮ ਜੋ ਐਮਪੀ ਨੇ ਪ੍ਰਿਆ ਸਰੋਜ, ਉਹ ਕਾਫੀ ਜ਼ਿਆਦਾ ਭਾਵੁਕ ਵੀ ਨਜ਼ਰ ਆਉਂਦੇ ਨੇ। ਤਾਂ ਲਖਨਊ ਦੇ ਵਿੱਚ ਇਹ ਸਮਾਗਮ ਹੋਇਆ ਜਿੱਥੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝੇ ਨੇ। ਉੱਥੇ ਦੱਸ ਦਈਏ ਕਿ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਜੋ ਹੰਝੂ ਆਉਂਦੇ ਨੇ, ਉਹ ਤਸਵੀਰਾਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਜਿੱਥੇ ਰਿੰਕੂ ਸਿੰਘ ਅਤੇ ਪ੍ਰਿਆ ਸਰੋਜ ਤੁਹਾਨੂੰ ਨਜ਼ਰ ਆ ਰਹੇ ਨੇ, ਉੱਥੇ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ ਜੁੜੀਆਂ ਕਈ ਹਸਤੀਆਂ ਵੀ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਜੇਕਰ ਰਾਜਨੀਤਿਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਅਖਿਲੇਸ਼ ਯਾਦਵ, ਡਿੰਪਲ ਯਾਦਵ ਦੇ ਸਣੇ ਜਯਾ ਬੱਚਨ ਵੀ ਇਸ ਸਮਾਗਮ ਦਾ ਹਿੱਸਾ ਸਨ। ਉੱਥੇ ਹੀ ਜੇਕਰ ਬਾਲੀਵੁੱਡ ਦੇ ਨਾਲ ਜੁੜੀਆਂ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਕਈ ਅਦਾਕਾਰ ਵੀ ਇਸ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਤਾਂ ਛੇ ਮਹੀਨੇ ਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਵਿਆਹ ਦੋਵਾਂ ਦੇ ਵੱਲੋਂ ਕਰਵਾਇਆ ਜਾਏਗਾ। ਜੇਕਰ ਤਰੀਕ ਦੀ ਗੱਲ ਕਰੀਏ ਤਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੱਸਿਆ ਜਾ ਰਿਹਾ ਕਿ ਵਾਰਾਣਸੀ ਦੇ ਵਿੱਚ ਦੋਵਾਂ ਦਾ ਵਿਆਹ ਹੋਏਗਾ, ਇੱਕ ਸਮਾਗਮ ਜਿਹੜਾ ਰੱਖਿਆ ਜਾਏਗਾ। ਤੇ ਉਸ ਤੋਂ ਪਹਿਲਾਂ ਅੱਜ ਦੀ ਜੇਕਰ ਗੱਲ ਕਰੀਏ ਤਾਂ ਜਿੱਥੇ ਕ੍ਰਿਕਟਰ ਜੋ ਰਿੰਕੂ ਸਿੰਘ ਦੇ ਸਾਥੀ ਖਿਡਾਰੀ ਨੇ, ਫਿਲਮੀ ਸਿਤਾਰੇ, ਉੱਥੇ ਹੀ ਸਮਾਜ ਸੇਵੀ ਜੋ ਲੋਕ ਸ਼ਾਮਲ ਹੋਏ ਨੇ, ਤਾਂ ਨਾਲ ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਇਸ ਸਮਾਗਮ ਦਾ ਹਿੱਸਾ ਬਣੀਆਂ ਨੇ। ਜੇਕਰ ਬੀ ਸੀ ਸੀ ਆਈ ਦੀ ਗੱਲ ਕਰੀਏ ਤਾਂ ਰਾਜੀਵ ਸ਼ੁਕਲਾ, ਪੂਰਵ ਕ੍ਰਿਕਟਰ ਜੋ ਸਾਬਕਾ ਕ੍ਰਿਕਟਰ ਪਿਊਸ਼ ਚਾਵਲਾ ਤੇ ਪ੍ਰਵੀਨ ਕੁਮਾਰ ਨੇ, ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ। ਉੱਥੇ ਹੀ ਸਭ ਤੋਂ ਅਹਿਮ ਗੱਲ ਹੈ ਕਿ ਜਿਸ ਗੇਂਦਬਾਜ਼ ਦੀਆਂ ਬਾਲਾਂ ਦੇ ਉੱਪਰ ਪੰਜ ਛੱਕੇ ਲਗਾ ਕੇ ਰਿੰਕੂ ਸਿੰਘ ਚਰਚਾ ਦੇ ਵਿੱਚ ਆਏ ਸੀ, ਉਹ ਵੀ ਇਸ ਸਮਾਗਮ ਦਾ ਹਿੱਸਾ ਬਣੇ। ਤਾਂ ਯਸ਼ ਦਿਆਲ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ, ਤਾਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਰਿੰਕੂ ਸਿੰਘ ਜਿਹੜੇ ਪ੍ਰਿਆ ਸਰੋਜ ਦੇ ਨਾਲ ਇਸ ਸਮੇਂ ਉਹਨਾਂ ਦੀ ਮੰਗਣੀ ਹੋਈ ਆ, ਤਾਂ ਉਹ ਤਸਵੀਰਾਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਦੇ ਵਿੱਚ ਪ੍ਰਿਆ ਸਰੋਜ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਿੰਕੂ ਸਿੰਘ ਦੱਸਦੇ ਕਿ ਆਈਪੀਐਲ ਦੇ ਵਿੱਚ ਕਲਕੱਤਾ ਦੀ ਟੀਮ ਦੇ ਲਈ ਖੇਡਦੇ ਨੇ ਅਤੇ ਹੁਣ ਇੰਡੀਅਨ ਟੀਮ ਦਾ ਵੀ ਇੱਕ ਅਹਿਮ ਹਿੱਸਾ ਨੇ। ਤੇ ਇਸੇ ਵਿਚਕਾਰ ਜੇਕਰ ਐਮਪੀ ਪ੍ਰਿਆ ਸਰੋਜ ਦੀ ਗੱਲ ਕਰੀਏ ਤਾਂ ਉਹ ਸਮਾਜਵਾਦੀ ਪਾਰਟੀ ਦੇ ਵੱਲੋਂ ਐਮਪੀ ਨੇ ਅਤੇ ਸੰਸਦ ਦੇ ਵਿੱਚ ਅਕਸਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕਦੇ ਹੋਏ ਨਜ਼ਰ ਆਉਂਦੇ ਨੇ ਤੇ ਰਿੰਕੂ ਸਿੰਘ ਦੂਜੇ ਪਾਸੇ ਕ੍ਰਿਕਟ ਦੇ ਗਰਾਊਂਡ ਦੇ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਨੇ। ਕਦੇ ਕਲਕੱਤਾ ਦੀ ਟੀਮ ਦੇ ਲਈ ਤੇ ਕਦੇ ਭਾਰਤ ਦੇ ਲਈ ਰਿੰਕੂ ਸਿੰਘ ਖੇਡਦੇ ਨੇ। ਤਾਂ ਸਟਾਰ ਕ੍ਰਿਕਟਰ ਰਿੰਕੂ ਸਿੰਘ ਅਤੇ ਐਸਪੀ ਸੰਸਦ ਪ੍ਰਿਆ ਸਰੋਜ ਦੋਵੇਂ ਇੱਕ ਦੂਜੇ ਦੇ ਹੋ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਅੱਜ ਮੰਗਣੀ ਹੋਈ ਆ, ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜਦੋਂ ਰਿੰਕੂ ਸਿੰਘ ਦੇ ਵੱਲੋਂ ਮੁੰਦਰੀ ਪਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਤਾਂ ਅੱਖਾਂ ਚੋਂ ਹੰਝੂ ਪੂੰਝਦੀ ਹੋਈ ਪ੍ਰਿਆ ਨਜ਼ਰ ਆਉਂਦੀ ਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਰਿੰਕੂ ਸਿੰਘ ਆਈਪੀਐਲ ਦੇ ਵਿੱਚ ਜਿੱਥੇ ਕੇਕੇਆਰ ਦੇ ਲਈ ਖੇਡਦੇ ਨੇ, ਉੱਥੇ ਹੀ ਭਾਰਤੀ ਟੀਮ ਦਾ ਵੀ ਰਿੰਕੂ ਸਿੰਘ ਹਿੱਸਾ ਨੇ। ਟੀ ਟਵੰਟੀ ਕ੍ਰਿਕਟ ਦੇ ਵਿੱਚ ਜਾਂ ਵਨਡੇ ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਦਾ ਹਿੱਸਾ ਬਣ ਚੁੱਕੇ ਨੇ। ਪਰ ਉੱਥੇ ਹੀ ਅੱਜ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਸ਼ ਭਰ ਤੋਂ ਰਿੰਕੂ ਸਿੰਘ ਅਤੇ ਪ੍ਰਿਆ ਨੂੰ ਲੋਕਾਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਆ, ਉੱਥੇ ਹੀ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ-ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਦੇਖਣ ਨੂੰ ਮਿਲੀਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਜੋੜੇ ਨੂੰ ਵਧਾਈ ਦਿੱਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਰਿੰਕੂ ਸਿੰਘ ਅਤੇ ਸੰਸਦ ਪ੍ਰਿਆ ਸਰੋਜ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਦੇ ਅਫੇਅਰ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਦੋਵਾਂ ਦੇ ਵੱਲੋਂ ਫਿਰ ਇਹ ਕਲੀਅਰ ਕੀਤਾ ਗਿਆ ਸੀ ਕਿ ਉਹ ਜਲਦ ਮੰਗਣੀ ਕਰਵਾਉਣ ਜਾ ਰਹੇ ਨੇ ਤੇ ਅੱਜ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਨੇ। ਦੱਸ ਦਈਏ ਕਿ ਹੁਣ ਜਲਦ ਜਿਹੜਾ ਵਿਆਹ ਦੇ ਬਾਰੇ ਵੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਿਆ ਕਿ ਜਲਦ ਹੀ ਵਿਆਹ ਜੋ ਕਰਵਾਇਆ ਜਾਏਗਾ ਦੋਵਾਂ ਦੇ ਵੱਲੋਂ ਤੇ ਉਹ ਵੀ ਸਮਾਗਮ ਵੱਡੇ ਪੱਧਰ ਤੇ ਹੋਏਗਾ। ਉੱਥੇ ਦੱਸ ਦਈਏ ਕਿ ਕ੍ਰਿਕਟਰ ਰਿੰਕੂ ਸਿੰਘ ਆਈਪੀਐਲ ਦੇ ਦੌਰਾਨ ਚਰਚਾ ਦੇ ਵਿੱਚ ਆਏ ਸੀ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਪੰਜ ਛੱਕੇ ਜਿਹੜੇ ਇੱਕ ਓਵਰ ਦੇ ਵਿੱਚ ਲਗਾਏ ਗਏ ਸੀ, ਉਸ ਤੋਂ ਬਾਅਦ ਰਿੰਕੂ ਸਿੰਘ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਰਿੰਕੂ ਸਿੰਘ ਨੂੰ ਭਾਰਤੀ ਟੀਮ ਦੇ ਵਿੱਚ ਥਾਂ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭਾਰਤੀ ਟੀਮ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ ਤੇ ਇਸੇ ਦੌਰਾਨ ਅੱਜ ਦੋਵਾਂ ਦੀ ਮੰਗਣੀ ਜਦੋਂ ਹੁੰਦੀ ਆ ਤਾਂ ਉਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਐਮ ਜੋ ਐਮਪੀ ਨੇ ਪ੍ਰਿਆ ਸਰੋਜ, ਉਹ ਕਾਫੀ ਜ਼ਿਆਦਾ ਭਾਵੁਕ ਵੀ ਨਜ਼ਰ ਆਉਂਦੇ ਨੇ। ਤਾਂ ਲਖਨਊ ਦੇ ਵਿੱਚ ਇਹ ਸਮਾਗਮ ਹੋਇਆ ਜਿੱਥੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝੇ ਨੇ। ਉੱਥੇ ਦੱਸ ਦਈਏ ਕਿ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਜੋ ਹੰਝੂ ਆਉਂਦੇ ਨੇ, ਉਹ ਤਸਵੀਰਾਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਜਿੱਥੇ ਰਿੰਕੂ ਸਿੰਘ ਅਤੇ ਪ੍ਰਿਆ ਸਰੋਜ ਤੁਹਾਨੂੰ ਨਜ਼ਰ ਆ ਰਹੇ ਨੇ, ਉੱਥੇ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ ਜੁੜੀਆਂ ਕਈ ਹਸਤੀਆਂ ਵੀ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਜੇਕਰ ਰਾਜਨੀਤਿਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਅਖਿਲੇਸ਼ ਯਾਦਵ, ਡਿੰਪਲ ਯਾਦਵ ਦੇ ਸਣੇ ਜਯਾ ਬੱਚਨ ਵੀ ਇਸ ਸਮਾਗਮ ਦਾ ਹਿੱਸਾ ਸਨ। ਉੱਥੇ ਹੀ ਜੇਕਰ ਬਾਲੀਵੁੱਡ ਦੇ ਨਾਲ ਜੁੜੀਆਂ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਕਈ ਅਦਾਕਾਰ ਵੀ ਇਸ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਤਾਂ ਛੇ ਮਹੀਨੇ ਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਵਿਆਹ ਦੋਵਾਂ ਦੇ ਵੱਲੋਂ ਕਰਵਾਇਆ ਜਾਏਗਾ। ਜੇਕਰ ਤਰੀਕ ਦੀ ਗੱਲ ਕਰੀਏ ਤਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੱਸਿਆ ਜਾ ਰਿਹਾ ਕਿ ਵਾਰਾਣਸੀ ਦੇ ਵਿੱਚ ਦੋਵਾਂ ਦਾ ਵਿਆਹ ਹੋਏਗਾ, ਇੱਕ ਸਮਾਗਮ ਜਿਹੜਾ ਰੱਖਿਆ ਜਾਏਗਾ। ਤੇ ਉਸ ਤੋਂ ਪਹਿਲਾਂ ਅੱਜ ਦੀ ਜੇਕਰ ਗੱਲ ਕਰੀਏ ਤਾਂ ਜਿੱਥੇ ਕ੍ਰਿਕਟਰ ਜੋ ਰਿੰਕੂ ਸਿੰਘ ਦੇ ਸਾਥੀ ਖਿਡਾਰੀ ਨੇ, ਫਿਲਮੀ ਸਿਤਾਰੇ, ਉੱਥੇ ਹੀ ਸਮਾਜ ਸੇਵੀ ਜੋ ਲੋਕ ਸ਼ਾਮਲ ਹੋਏ ਨੇ, ਤਾਂ ਨਾਲ ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਇਸ ਸਮਾਗਮ ਦਾ ਹਿੱਸਾ ਬਣੀਆਂ ਨੇ। ਜੇਕਰ ਬੀ ਸੀ ਸੀ ਆਈ ਦੀ ਗੱਲ ਕਰੀਏ ਤਾਂ ਰਾਜੀਵ ਸ਼ੁਕਲਾ, ਪੂਰਵ ਕ੍ਰਿਕਟਰ ਜੋ ਸਾਬਕਾ ਕ੍ਰਿਕਟਰ ਪਿਊਸ਼ ਚਾਵਲਾ ਤੇ ਪ੍ਰਵੀਨ ਕੁਮਾਰ ਨੇ, ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ। ਉੱਥੇ ਹੀ ਸਭ ਤੋਂ ਅਹਿਮ ਗੱਲ ਹੈ ਕਿ ਜਿਸ ਗੇਂਦਬਾਜ਼ ਦੀਆਂ ਬਾਲਾਂ ਦੇ ਉੱਪਰ ਪੰਜ ਛੱਕੇ ਲਗਾ ਕੇ ਰਿੰਕੂ ਸਿੰਘ ਚਰਚਾ ਦੇ ਵਿੱਚ ਆਏ ਸੀ, ਉਹ ਵੀ ਇਸ ਸਮਾਗਮ ਦਾ ਹਿੱਸਾ ਬਣੇ। ਤਾਂ ਯਸ਼ ਦਿਆਲ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ, ਤਾਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਰਿੰਕੂ ਸਿੰਘ ਜਿਹੜੇ ਪ੍ਰਿਆ ਸਰੋਜ ਦੇ ਨਾਲ ਇਸ ਸਮੇਂ ਉਹਨਾਂ ਦੀ ਮੰਗਣੀ ਹੋਈ ਆ, ਤਾਂ ਉਹ ਤਸਵੀਰਾਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਦੇ ਵਿੱਚ ਪ੍ਰਿਆ ਸਰੋਜ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਿੰਕੂ ਸਿੰਘ ਦੱਸਦੇ ਕਿ ਆਈ ਪੀ ਐਲ ਦੇ ਵਿੱਚ ਕਲਕੱਤਾ ਦੀ ਟੀਮ ਦੇ ਲਈ ਖੇਡਦੇ ਨੇ ਅਤੇ ਹੁਣ ਇੰਡੀਅਨ ਟੀਮ ਦਾ ਵੀ ਇੱਕ ਅਹਿਮ ਹਿੱਸਾ ਨੇ। ਤੇ ਇਸੇ ਵਿਚਕਾਰ ਜੇਕਰ ਐਮਪੀ ਪ੍ਰਿਆ ਸਰੋਜ ਦੀ ਗੱਲ ਕਰੀਏ ਤਾਂ ਉਹ ਸਮਾਜਵਾਦੀ ਪਾਰਟੀ ਦੇ ਵੱਲੋਂ ਐਮਪੀ ਨੇ ਅਤੇ ਸੰਸਦ ਦੇ ਵਿੱਚ ਅਕਸਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕਦੇ ਹੋਏ ਨਜ਼ਰ ਆਉਂਦੇ ਨੇ, ਤੇ ਰਿੰਕੂ ਸਿੰਘ ਦੂਜੇ ਪਾਸੇ ਕ੍ਰਿਕਟ ਦੇ ਗਰਾਊਂਡ ਦੇ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਨੇ। ਕਦੇ ਕਲਕੱਤਾ ਦੀ ਟੀਮ ਦੇ ਲਈ ਤੇ ਕਦੇ ਭਾਰਤ ਦੇ ਲਈ ਰਿੰਕੂ ਸਿੰਘ ਖੇਡਦੇ ਨੇ। ਤਾਂ ਸਟਾਰ ਕ੍ਰਿਕਟਰ ਰਿੰਕੂ ਸਿੰਘ ਅਤੇ ਐਸਪੀ ਸੰਸਦ ਪ੍ਰਿਆ ਸਰੋਜ ਦੋਵੇਂ ਇੱਕ ਦੂਜੇ ਦੇ ਹੋ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਅੱਜ ਮੰਗਣੀ ਹੋਈ ਆ, ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜਦੋਂ ਰਿੰਕੂ ਸਿੰਘ ਦੇ ਵੱਲੋਂ ਮੁੰਦਰੀ ਪਾਈ ਜਾਂਦੀ ਆ ਤਾਂ ਉਸ ਤੋਂ ਬਾਅਦ ਪ੍ਰਿਆ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਤਾਂ ਅੱਖਾਂ ਚੋਂ ਹੰਝੂ ਪੂੰਝਦੀ ਹੋਈ ਪ੍ਰਿਆ ਨਜ਼ਰ ਆਉਂਦੀ ਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਰਿੰਕੂ ਸਿੰਘ ਆਈ ਪੀ ਐਲ ਦੇ ਵਿੱਚ ਜਿੱਥੇ ਕੇ ਕੇ ਆਰ ਦੇ ਲਈ ਖੇਡਦੇ ਨੇ, ਉੱਥੇ ਹੀ ਭਾਰਤੀ ਟੀਮ ਦਾ ਵੀ ਰਿੰਕੂ ਸਿੰਘ ਹਿੱਸਾ ਨੇ। ਟੀ ਟਵੰਟੀ ਕ੍ਰਿਕਟ ਦੇ ਵਿੱਚ ਜਾਂ ਵਨਡੇ ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਦਾ ਹਿੱਸਾ ਬਣ ਚੁੱਕੇ ਨੇ। ਪਰ ਉੱਥੇ ਹੀ ਅੱਜ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਸ਼ ਭਰ ਤੋਂ ਰਿੰਕੂ ਸਿੰਘ ਅਤੇ ਪ੍ਰਿਆ ਨੂੰ ਲੋਕਾਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਆ, ਉੱਥੇ ਹੀ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਦੇ ਨਾਲ-ਨਾਲ ਜੋ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਵੀ ਦੇਖਣ ਨੂੰ ਮਿਲੀਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਜੋੜੇ ਨੂੰ ਵਧਾਈ ਦਿੱਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਰਿੰਕੂ ਸਿੰਘ ਅਤੇ ਸੰਸਦ ਪ੍ਰਿਆ ਸਰੋਜ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਦੇ ਅਫੇਅਰ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਦੋਵਾਂ ਦੇ ਵੱਲੋਂ ਫਿਰ ਇਹ ਕਲੀਅਰ ਕੀਤਾ ਗਿਆ ਸੀ ਕਿ ਉਹ ਜਲਦ ਮੰਗਣੀ ਕਰਵਾਉਣ ਜਾ ਰਹੇ ਨੇ ਤੇ ਅੱਜ ਇਹ ਸਮਾਗਮ ਰੱਖਿਆ ਗਿਆ ਸੀ ਅਤੇ ਦੋਵੇਂ ਇੱਕ ਬੰਧਨ ਦੇ ਵਿੱਚ ਬੱਝ ਗਏ ਨੇ। ਦੱਸ ਦਈਏ ਕਿ ਹੁਣ ਜਲਦ ਜਿਹੜਾ ਵਿਆਹ ਦੇ ਬਾਰੇ ਵੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਿਆ ਕਿ ਜਲਦ ਹੀ ਵਿਆਹ ਜੋ ਕਰਵਾਇਆ ਜਾਏਗਾ ਦੋਵਾਂ ਦੇ ਵੱਲੋਂ ਤੇ ਉਹ ਵੀ ਸਮਾਗਮ ਵੱਡੇ ਪੱਧਰ ਤੇ ਹੋਏਗਾ।